ਤੇ ਜਿਹੜਾ ਨਜਾਇਜ਼ ਕਬਜ਼ਾ ਜਲਦੀ ਤੋਂ ਜਲਦੀ ਹਟਾਇਆ ਜਾਵੇ, ਜਿਹਦੇ ਬਾਰੇ ਅਸੀਂ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਬੀਡੀਓ ਨੂੰ, ਡੀਡੀਪੀਓ ਨੂੰ ਜਾਣੂ ਕਰਾ ਚੁੱਕੇ ਹਾਂ ਤੇ ਇਸ ਪੈਲੀ ਦੇ ਉੱਤੇ 45 ਲਵਾਈ ਜਾਵੇ ਤਾਂ ਕਿ ਇੱਥੇ ਕਤਲੋ ਗਾਰਤ ਵਗੈਰਾ ਨਾ ਹੋ ਸਕੇ। ਇਹ ਜਿਹੜਾ ਝੋਨਾ ਲੱਗ ਰਿਹਾ ਗਲਤ ਆ। ਜੇ ਫਰਕ ਪਿੰਡ ਦੇ ਲੋਕ ਆ ਕੇ ਰੋਕਣਗੇ, ਇੱਥੇ ਲੜਾਈ ਝਗੜਾ ਹੋਊ, ਇੱਥੇ ਕਤਲ ਵਗੈਰਾ ਵੀ ਹੋ ਸਕਦੇ ਆ। ਇਹ ਪ੍ਰਸ਼ਾਸਨ ਕਰਾ ਰਿਹਾ ਜੀ, ਸਾਰੀ ਸਾਰੀ ਜਿਹੜੀ ਜ਼ਿੰਮੇਵਾਰੀ ਆ ਇਹ ਪ੍ਰਸ਼ਾਸਨ ਤੇ ਹੋਊਗੀ। ਸਰ ਮੇਰੇ ਨਾਲ ਬੈਠਾ, ਸਰਪੰਚ ਦੋ ਮੇਰੇ ਨਾਲ ਬੈਠੇ ਆ, ਕਿਤੇ ਬੋਲੀ ਨਹੀਂ ਹੋਈ, ਇਹ ਸਾਰਾ ਕੁਝ ਬੁਲਾਤਾ।
ਤੁਸੀਂ
ਤੇ ਗੱਲ ਸੁਣੋ, ਅਸੀਂ ਇਹ ਬੋਲੀ ਰਹਿਣ ਨਹੀਂ ਦੇਣੀ।
ਹਾਂਜੀ ਹਾਂਜੀ।
ਤੁਸੀਂ ਉੱਥੇ ਹੁਣ ਬੰਦੇ ਮਰਾਉਣੇ ਆ, ਜੇ ਵੀਡੀਓ ਬੁਲਾ ਦੇਵੇ, ਮੈਂ ਤਾਂ ਉਹਨਾਂ ਨੂੰ ਤੁਰੰਤ ਉੱਥੇ 45 ਲਵਾ ਦਿਓ ਜੇ ਕੋਈ ਬਚਾਅ ਕਰਨਾ ਹੈ।
ਨਹੀਂ ਜੋੜਾ, ਮੇਰੀ ਗੱਲ ਸੁਣੋ ਜੀ।
ਹਾਂ
ਅਗਰ ਕੋਈ ਬੰਦਾ ਚਾਹਵਾਨ ਹੈਗਾ ਤਾਂ ਇੱਕ ਰੂਲ ਹੈਗਾ, ਦੇਖੋ, ਅਗਰ ਚਾਹਵਾਨ ਹੈਗਾ, ਮੈਂ ਤੁਹਾਨੂੰ ਦੱਸਾਂ, ਕੋਈ ਅਗਰ ਬੋਲੀ ਦੇਣ ਦਾ ਚਾਹਵਾਨ ਹੈਗਾ, ਉਹਦੇ ਕੋਲ 20% ਅਬਾਊ ਪੈਸੇ ਜਮ੍ਹਾਂ ਕਰਾ ਦੇ, ਮੈਂ ਬੋਲੀ ਕੈਂਸਲ ਕਰ।
ਹਾਂਜੀ, ਅਸੀਂ ਕਰਾ ਦਿੰਦੇ ਹਾਂ, ਅੱਜ ਹੀ ਕਰਾ ਦਿੰਦੇ ਹਾਂ। ਅੱਛਾ ਗੱਲ ਤਾਂ ਸੁਣੋ ਨਾ, ਵੀ ਉਹਨਾਂ ਚੋਰੀ ਵੀਡੀਓ ਨੂੰ ਅਸੀਂ ਪੰਜਵੇਂ ਮਹੀਨੇ ਦਰਖਾਸਤ ਦਿੱਤੀ, ਉਹਨੇ ਕਿਉਂ ਕਰਾਈ?
ਹਾਂ, ਕਰਾਓ ਤੁਸੀਂ ਨਾ ਵੀ ਤੁਸੀਂ
ਉਹ ਮਤਲਬ ਗਲਤ ਆ।
ਤੁਸੀਂ ਨਾ ਵੀ ਹਾਂਜੀ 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 ਹਾਂਜੀ, ਦੱਸੋ।
ਹਾਂਜੀ, ਵੀ ਜਦੋਂ ਵੀਡੀਓ ਨੂੰ ਪੰਜਵੇਂ ਮਹੀਨੇ ਦੀ ਸਾਡੇ ਕੋਲ ਦਰਖਾਸਤ, ਤੁਹਾਨੂੰ ਆਖਿਆ ਵੀ ਇਹਨਾਂ ਨੇ ਚੋਰੀ ਬੋਲੀ ਕਰਨੀ ਆ, ਤੇ ਕਿਉਂ ਫਿਰ ਇਹਨੇ ਕਰਾਤੀ? ਰਲਿਆ ਤਾਂ ਵੀਡੀਓ ਵੀ ਨਾਲ ਆ ਨਾ ਉਹਨਾਂ ਦੇ।
ਤੁਸੀਂ ਐਂ ਕਰੋ, ਮੈਂ ਵੀਡੀਓ ਤੁਹਾਨੂੰ ਕਹਿਦਾ, ਤੁਸੀਂ ਵੀਡੀਓ ਦਫ਼ਤਰ ਜਮ੍ਹਾਂ ਕਰਾ ਕੇ ਨਾ ਉਹਨਾਂ ਨੂੰ ਕਹਿੰਦਾ ਰਿਪੋਰਟ ਕਰੋ।
ਹਾਂ ਹਾਂਜੀ,
ਤੁਸੀਂ ਹੁਣੇ ਅੱਜ ਹੀ ਜਮ੍ਹਾਂ ਕਰਾਓ, ਮੈਂ ਅੱਜ ਹੀ ਕੈਂਸਲ ਕਰਦਾ।
ਤੇ ਦੂਜੀ ਗੱਲ ਇਹ ਵੀ ਅੱਜ ਅਸੀਂ ਜਮ੍ਹਾਂ ਕਰਾ ਦਿੰਦੇ, ਤੁਸੀਂ ਇੰਜ ਕਰੋ ਵੀ ਉਹਨੂੰ ਜਿਹੜਾ ਨਜਾਇਜ਼ ਕਬਜ਼ਾ ਤੋਂ ਪਹਿਲਾਂ ਛਡਾਓ, ਉਹਨਾਂ ਨੂੰ ਤਾਂ ਕੱਢੋ ਬਾਹਰ।
ਮੈਂ ਕੱਢ ਦੇਣਾ, ਕੱਢ ਦੇਣਾ। ਆਪਾਂ ਕਾਗਜ਼ੀ ਕਾਰਵਾਈ ਤੇ ਸੱਚੀ ਹੋਈ ਨਾ, ਮਤਲਬ ਕਿ 4,10,000 ਦੀ ਆ, ਉਹ ਤਾਂ ਦੱਸ ਦੇਣਗੇ।
ਹਾਂਜੀ,
20% ਅਬਾਊ ਜਮ੍ਹਾਂ ਕਰਾ ਦਿਓ ਤਾਂ ਆਪਾਂ ਕੈਂਸਲ ਕਰਕੇ ਦੁਬਾਰਾ ਆਪਾਂ ਕਰਾ ਦਿੰਦੇ
ਤੇ ਅਸੀਂ ਅੱਜ ਹੀ ਕਰਾ ਦਿੰਦੇ, ਠੀਕ ਆ। ਤੇ ਤੁਸੀਂ ਇੰਜ ਕੰਮ ਕਰੋ ਨਾ, ਵਾਰੰਟ ਦਾ ਬਣਾਓ, ਉਹਨਾਂ ਨੂੰ ਕੱਢੀਏ ਸਹੀ ਵੀਡੀਓ ਸਾਹਿਬ ਵੀਡੀਓ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਆ, ਠੀਕ ਆ, ਠੀਕ।
ਜੌੜਾ ਸਾਹਿਬ, ਜਿਹੜਾ ਇਹ ਰੌਲਾ ਪੈ ਰਿਹਾ ਅੱਜ, ਤੁਸੀਂ ਕਹਿ ਰਹੇ ਹੋ ਪੰਚਾਇਤੀ ਜਿਹੜੀ ਬੋਲੀ ਦਾ ਜ਼ਮੀਨ ਦਾ, ਜਿਹਦੇ ਵਿੱਚ ਉਹ ਪਨੀਰੀ ਦੀਆਂ ਗੁੱਠੀਆਂ ਸੁੱਟੀਆਂ ਪਈਆਂ, ਝੋਨਾ ਲੱਗਣ ਨੂੰ ਤਿਆਰ ਆ, ਉਹਦੇ ਬਾਰੇ ਦੱਸੋ ਕੁਛ।
ਬਰਾੜ ਸਾਹਿਬ, ਇਹ ਜਿਹੜਾ ਇਹ ਨਜਾਇਜ਼ ਕਬਜ਼ਾ ਕਰਨ ਦੀ ਪਹਿਲਾਂ ਸਾਨੂੰ ਪਤਾ ਸੀ ਵੀ ਇਹਨਾਂ ਦੀ ਨੀਅਤ ਸੀ ਬੰਦਿਆਂ ਦੀ, ਪਿੰਡ 'ਚ ਇਹਨਾਂ ਦੀ ਗੱਲਾਂ ਬਾਤਾਂ ਹੁੰਦੀਆਂ ਸੀ ਵੀ ਸਾਡਾ ਪੰਚਾਇਤ 'ਤੇ ਖਰਚਾ ਬਹੁਤ ਹੋਇਆ, ਅਸੀਂ ਵੀ ਨਜਾਇਜ਼ ਕਬਜ਼ਾ ਕਰਕੇ ਵੀ ਉਹ ਖਰਚਾ ਪੂਰਾ ਕਰਨਾ। ਹੁਣ ਗੱਲ ਇਹ ਵੀ ਅਸੀਂ ਪੰਜਵੇਂ ਮਹੀਨੇ ਦੇ ਵਿੱਚ ਬੀਡੀਪੀਓ ਜੀਰਾ ਨੂੰ ਇੱਕ ਲੈਟਰ ਦਿੱਤਾ, ਜਿਹੜਾ ਮੇਰੇ ਕੋਲ ਆ ਮੇਰੇ ਸਾਹਮਣੇ ਤੁਸੀਂ ਪੜ੍ਹ ਸਕਦੇ ਜੇ, ਵੀ ਜਿਹੜੀ ਇਸ ਪੰਚਾਇਤ ਦੀ ਪੈਲੀ ਹੈ ਬਸਤੀ ਸੋਹਣ ਸਿੰਘ ਦੀ, ਇਹ ਖੁੱਲ੍ਹੀ ਬੋਲੀ ਨਹੀਂ ਕਰਾਈ ਹੈ। ਪਰ ਬੀਡੀਪੀਓ ਜੀਰਾ ਨੇ ਇਹਦੇ ਉੱਤੇ ਕੋਈ ਗੌਰ ਨਹੀਂ ਕੀਤੀ ਤੇ ਇਹ ਜਿਹੜੀ ਪੈਲੀ ਆ ਸਾਨੂੰ ਪਤਾ ਲੱਗਾ ਵੀ 15 ਕੁ ਦਿਨਾਂ ਦੇ ਇਹਨਾਂ ਨੇ ਪੈਲੀ ਵਾਹਤੀ। ਫਿਰ ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਮਿਲ ਕੇ ਕਿਹਾ, ਡੀਸੀ ਸਾਹਿਬ ਨੇ ਮੈਡਮ ਏਡੀਸੀ ਡਿਊਟੀ ਲਾਈ, ਡੀਡੀਪੀਓ ਦੀ ਲਾਈ, ਬੀਡੀਪੀਓ ਜੀਰਾ ਦੀ ਲਾਈ। ਉਹਨਾਂ ਬੰਦਿਆਂ ਨੇ ਇਹਨਾਂ ਨੂੰ ਰੋਕਿਆ, ਪਰ ਉਹਨਾਂ ਦੇ ਕਹਿਣ ਤੇ ਵੀ ਇਹ ਰੁਕੇ ਨਹੀਂ। ਹੁਣ ਇਹ ਬਿਲਕੁਲ ਬੋਲੀ ਹੋਈ ਨਹੀਂ, ਇਹਨਾਂ ਨੇ ਝੋਨਾ ਲਾਉਣਾ ਅੱਜ ਇੱਥੇ ਸ਼ੁਰੂ ਕਰਤਾ। ਤੇ ਸਾਡੇ ਇਲਾਕੇ ਦੇ ਵਿੱਚ ਇਹ ਮਤਲਬ ਐਮਐਲਏ ਜਿਹੜਾ ਹੈਗਾ, ਜਿਹੜਾ ਇਸ ਇਲਾਕੇ ਦੀ ਅਗਵਾਈ ਕਰ ਰਿਹਾ, ਇਹੋ ਜਿਹੇ ਕੰਮ ਨੂੰ ਰੋਕਣ ਦੀ ਉਹਦੀ ਵੱਡੀ ਵੱਡੀ ਜ਼ਿੰਮੇਵਾਰੀ ਤੇ ਇਲਾਕੇ 'ਚ ਪੀਸਫੁਲ ਬਣਾਉਣ ਦੀ ਜ਼ਿੰਮੇਵਾਰੀ ਹੁੰਦੀ ਹੈ। ਪਰ ਮੈਂ ਇਹ ਵੇਖਿਆ ਕਿ ਥਾਂ ਥਾਂ ਤੇ ਨਜਾਇਜ਼ ਕਬਜ਼ੇ ਹੋ ਰਹੇ ਆ, ਜਿਹਦਾ ਦੋਸ਼ ਰੋਜ਼ ਤੁਸੀਂ ਵੀਡੀਓ ਵੇਖ ਰਹੇ ਐਮਐਲਏ ਤੇ ਲੱਗ ਰਿਹਾ। ਕੱਲ੍ਹ ਸਾਡੇ ਲਾਗੇ ਪਿੰਡ ਆ ਭਾਗੋਕੇ ਆ, ਉੱਥੇ ਵੀ ਪੰਚਾਇਤ ਦੀ ਪੈਲੀ ਵੀਡੀਓ ਚੰਗੀ ਤਰ੍ਹਾਂ ਵੰਡ ਨਹੀਂ ਸਕਿਆ ਤੇ ਉੱਥੇ ਇੱਕ ਮਰਲੇ ਪੰਚਾਇਤ ਦੇ ਬਦਲੇ ਇੱਕ ਕਤਲ ਹੋ ਗਿਆ।
ਉੱਥੇ ਦੋ ਬੰਦੇ ਨਾਲ ਜ਼ਖਮੀ ਹੋ ਗਏ ਆ। ਇੱਥੇ ਵੀ ਹੁਣ ਉਹ ਹਾਲ ਹੀ ਆ, ਥਾਂ ਥਾਂ ਤੇ ਪੰਚਾਇਤ ਦੀਆਂ ਜ਼ਮੀਨਾਂ ਦੀ ਖਾਤਰ ਜੀਰੇ ਹਲਕੇ ਦੇ ਵਿੱਚ ਕਤਲੋਗਾਰਤ ਹੋ ਰਹੀ ਆ ਤੇ ਇੱਥੇ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਤੇ ਮੈਂ ਮੁੱਖ ਮੰਤਰੀ ਮਾਨ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਜਿਹੜੀਆਂ ਗੱਲਾਂ ਕਰਕੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਆਈ ਸੀ, ਅੱਜ ਉਹਨਾਂ ਨੂੰ ਪੁਗਾਉਣ ਦਾ ਤੁਹਾਡਾ ਵੇਲਾ। ਤੇ ਇਹੋ ਜਿਹੇ ਐਮਐਲਏਆਂ ਨੂੰ ਜਿਹੜੇ ਇੱਕ ਥੋੜ੍ਹੇ ਜਿਹੇ ਲਾਲਚ ਬਦਲੇ ਨਜਾਇਜ਼ ਕਬਜ਼ੇ ਲੋਕਾਂ ਤੋਂ ਕਰਾ ਰਹੇ ਤੇ ਲੋਕਾਂ ਨੂੰ ਗੋਲੀਆਂ ਚਲਾ ਕੇ ਮਰਵਾ ਰਹੇ ਆ, ਇਹਨਾਂ ਤੇ ਕਾਰਵਾਈ ਕਰੋ ਤੇ ਇਹ ਜਿਹੜੇ ਲੋਕ ਜਿਹੜੇ ਰੋਂਦੇ ਫਿਰਦੇ ਇਹਨਾਂ ਨੂੰ ਇਨਸਾਫ ਦਿਓ। ਤੇ ਪੰਚਾਇਤ ਵਿੱਚ ਤੁਸੀਂ ਵੱਡਾ ਮੁੱਦਾ ਚੱਕਿਆ ਸੀ ਕਿ ਅਸੀਂ ਨਜਾਇਜ਼ ਕਬਜ਼ੇ ਛਡਾਉਣੇ ਤੇ ਆ ਸਾਡੇ ਪਿੰਡ ਦਾ ਨਜਾਇਜ਼ ਕਬਜ਼ਾ ਛਡਾਓ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਵੇਗੀ।
ਜਿਹੜਾ ਆਹ ਵਾਹਣ ਆ, ਇਹ ਵਾਹਣ ਦੀ ਬੋਲੀ ਹੋਈ ਭਲਾ ਕਿ ਨਹੀਂ?
ਹਾਂ, ਨਹੀਂ, ਇਹਦੀ ਬਰਾੜ ਸਾਹਿਬ ਬੋਲੀ ਨਹੀਂ ਹੋਈ। ਇਹ ਮਤਲਬ ਪਹਿਲਾਂ ਤੋਂ ਲੈ ਕੇ ਇਹ ਵੀਡੀਓ ਨੂੰ ਦੱਸਿਆ ਸੀ ਵੀ ਖੁੱਲੀ ਬੋਲੀ ਕਰਾਈ ਜੇ, ਪਿੰਡ 'ਚ ਕੋਈ ਅਧਿਕਾਰੀ ਨਹੀਂ ਆਇਆ, ਕੋਈ ਇਹਦੀ ਬੋਲੀ ਨਹੀਂ ਹੋਈ। ਅੱਜ ਸਾਰੇ ਆ ਨੰਬਰਦਾਰ ਸਾਹਿਬ ਖੜੇ ਆ, ਸਰਪੰਚ ਸਾਹਿਬ ਖੜੇ ਆ, ਸਾਡੇ ਮੈਂਬਰ ਪੰਚਾਇਤ ਖੜੇ ਆ, ਸਾਬਕਾ ਮੈਂਬਰ ਖੜੇ ਆ। ਬੱਚੇ ਬੱਚੇ ਨੂੰ ਪੁੱਛਿਆ। ਮੈਂ ਤਾਂ ਇਹ ਸਮਝਦਾ ਜੇ ਕਿਤੇ ਡੀਸੀ ਸਾਹਿਬ ਟਾਈਮ ਕੱਢ ਲੈਣ ਤੇ ਸਾਡੇ ਪਿੰਡ ਦੇ ਵਿੱਚ ਆ ਕੇ ਬੱਚੇ ਬੱਚੇ ਨੂੰ ਪੁੱਛਣ ਵੀ ਇਹ ਬੋਲੀ ਕਿੱਥੇ ਹੋਈ ਆ, ਤੇ ਸਾਰੀ ਗੱਲ ਆਪਣੇ ਆਪ ਹੀ ਸਾਫ਼ ਹੋ ਜਾਊਗੀ। ਇਹ ਮਤਲਬ ਨਜਾਇਜ਼ ਕਬਜ਼ਾ ਹੋ ਰਿਹਾ ਤੇ ਜਿਹੜੇ ਚੁਕੌਤੇ ਦੇ ਪੈਸੇ 92,000 ਦੇ ਹਿਸਾਬ ਨਾਲ ਮਿਹਰ ਸਿੰਘ ਨੇ ਜ਼ਮੀਨ ਲਈ ਸੀ, ਉਹਦੀ ਵੀ 2 ਕਿੱਲੇ ਜ਼ਮੀਨ ਜਿਹੜੀ ਵਾਹ ਕੇ ਇਹਦੇ ਵਿੱਚ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ। ਤੇ ਇਹ ਜਿਹੜੇ ਸਾਰਾ ਹੀ ਪੈਸਾ ਇਹ ਸਿਆਸੀ ਬੰਦਿਆਂ ਦੀ ਜੇਬ 'ਚ ਜਾ ਰਿਹਾ ਤੇ ਇਹਨੂੰ ਰੋਕਣਾ ਚਾਹੀਦਾ। ਪ੍ਰਸ਼ਾਸਨ ਨੂੰ ਸਿਆਸੀ ਬੰਦਿਆਂ ਦੀ ਕਠਪੁਤਲੀ ਨਹੀਂ ਬਣਨਾ ਚਾਹੀਦਾ। ਨਜਾਇਜ਼ ਕਬਜ਼ੇ ਛਡਾਉਣ ਵਾਸਤੇ ਮਾਨ ਸਾਹਿਬ ਦੀਆਂ ਹਦਾਇਤਾਂ ਨੂੰ ਲਾਗੂ ਕਰਨਾ ਚਾਹੀਦਾ। ਮੈਂ ਮਾਨ ਸਾਹਿਬ ਤੋਂ ਪੰਜਾਬ ਨੂੰ ਉਮੀਦਾਂ ਸੀ, ਪਰ ਇਹ ਮਾਨ ਸਾਹਿਬ ਨੂੰ ਔਰ ਆਮ ਆਦਮੀ ਪਾਰਟੀ ਦੇ ਅਕਸ ਨੂੰ ਇਹ ਜਿਹੜੇ ਐਮਐਲਏ ਲੋਕ ਨੇ ਇਹ ਬਹੁਤ ਜ਼ਿਆਦਾ ਧੁੰਦਲਾ ਕਰ ਰਹੇ ਆ ਤੇ ਇਹ ਜਿਹੜੇ ਇਹਨਾਂ ਦੇ ਹੱਥ ਸੁੱਕੇ ਆ, ਇਹ ਜਨਤਾ ਦਾ ਲਹੂ ਪੀ ਰਿਹਾ।
ਜੌੜਾ ਸਾਹਿਬ, ਜਿਹੜੀ ਲੁਧਿਆਣੇ ਚੋਣ ਹੋ ਰਹੀ ਆ, ਉੱਥੇ ਕਹਿੰਦੇ ਟਰੱਕ ਫੜਿਆ ਗਿਆ ਤੇ ਉਹ ਜਿਹੜਾ ਡਰਾਈਵਰ ਆ ਟਰੱਕ ਦਾ, ਉਹ ਕਹਿੰਦਾ ਵੀ ਸਾਨੂੰ ਤੇਲ ਵੀ ਪੁਲਿਸ ਵਾਲਿਆਂ ਨੇ ਪਾ ਕੇ ਦਿੱਤਾ।
ਬਰਾੜ ਸਾਹਿਬ, ਗੱਲ ਇਹ ਆ ਵੀ ਜਦੋਂ ਵੀ ਕੋਈ ਜ਼ਿਮਨੀ ਚੋਣ ਹੁੰਦੀ, ਬਾਈ ਇਲੈਕਸ਼ਨ ਹੁੰਦਾ, ਹਰੇਕ ਹੀ ਜਿਹੜੀ ਸੱਤਾਧਾਰੀ ਪਾਰਟੀ ਆ ਉਹਨੂੰ ਆਪਦੀ ਜਿੱਤਣ ਦੀ ਇਹ ਦਾ ਸਵਾਲ ਬਣਾ ਕੇ ਇਹੋ ਜਿਹੇ ਕੰਮ ਕੀਤੇ ਜਾਂਦੇ ਆ। ਉਹ ਜਿਹੜਾ ਜੇ ਉੱਥੇ ਉਹਨਾਂ ਨੇ ਪੁਲਿਸ ਮਹਿਕਮੇ ਨੇ ਉੱਥੇ ਟਰੱਕ ਘੱਲਿਆ ਤੇ ਬੜੀ ਗਲਤੀ ਆ। ਮੈਂ ਇਹਦੀ ਬਹੁਤ ਜ਼ੋਰਦਾਰ ਸ਼ਬਦਾਂ 'ਚ ਨਿੰਦਾ ਕਰਦਾ ਤੇ ਇਲੈਕਸ਼ਨ ਕਮਿਸ਼ਨ ਨੂੰ ਆਪਦਾ ਕੰਮ ਕਰਨਾ ਚਾਹੀਦਾ, ਨਿਰਪੱਖ ਹੋ ਕੇ ਤੇ ਇਸ ਦੀ ਜਾਂਚ ਕਰਾਉਣੀ ਚਾਹੀਦੀ। ਜੌੜਾ ਪਿੰਡ ਆ ਜਿਹੜਾ, ਇਹਦੀਆਂ ਤਿੰਨ ਪੰਚਾਇਤਾਂ ਇੱਕ ਦਾ ਨਾਂ ਜੌੜਾ, ਇੱਕ ਦਾ ਨਾਂ ਬਸਤੀ ਸੋਹਣ ਸਿੰਘ, ਇੱਕ ਦਾ ਨਾਂ ਬਸਤੀ ਸੋਹਣ ਸਿੰਘ।
ਜੀ। ਜੀ।
ਇਹ ਜਿਹੜੀ ਜੌੜਾ ਤੇ ਬਸਤੀ ਸੋਹਣ ਸਿੰਘ ਆ, ਇਹ ਪੰਚਾਇਤ ਨੇ ਖੁੱਲੀ ਬੋਲੀ ਕਰਤੀ ਸੀ ਤੇ ਮਿਹਰ ਸਿੰਘ ਨੇ ਇਹ ਬੋਲੀ ਜਿਹੜੀ ਆ 92,000 ਕਿੱਲੇ ਦੇ ਹਿਸਾਬ ਨਾਲ ਠੇਕੇ ਤੇ ਲਈ ਸੀ।
ਜੀ।
ਇਹ ਜਿਹੜੀ ਬਸਤੀ ਸੋਹਣ ਸਿੰਘ ਦੀ ਜਿਹੜੀ ਪੰਚਾਇਤ ਆ, ਉਹਨਾਂ ਨੇ ਇਹ ਬੋਲੀ ਜਿਹੜੀ ਅਜੇ ਤੱਕ ਨਹੀਂ ਕੀਤੀ ਤੇ ਨਜਾਇਜ਼ ਕਬਜ਼ਾ ਕਰਕੇ ਪਿੰਡ ਦੇ ਵਿੱਚ ਕਿਸੇ ਬੰਦੇ ਨੂੰ ਨਹੀਂ ਪਤਾ ਵੀ ਇਹ ਬੋਲੀ ਹੋਈ ਆ ਜਾਂ ਨਹੀਂ ਹੋਈ, ਇਹ ਨਜਾਇਜ਼ ਕਬਜ਼ਾ ਕਰ ਰਿਹਾ। ਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਖਾਸ ਕਰਕੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਨੂੰ ਵੀ ਕਹਿੰਦੇ ਹਾਂ ਕਿ ਇਹਦਾ ਨੋਟਿਸ ਲਿਆ ਜਾਵੇ ਤੇ ਜਿਹੜਾ ਨਜਾਇਜ਼ ਕਬਜ਼ਾ ਜਲਦੀ ਤੋਂ ਜਲਦੀ ਹਟਾਇਆ ਜਾਵੇ, ਜਿਹਦੇ ਬਾਰੇ ਅਸੀਂ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਬੀਡੀਓ ਨੂੰ, ਡੀਡੀਪੀਓ ਨੂੰ ਜਾਣੂ ਕਰਾ ਚੁੱਕੇ ਹਾਂ ਤੇ ਇਸ ਪੈਲੀ ਦੇ ਉੱਤੇ 45 ਲਵਾਈ ਜਾਵੇ ਤਾਂ ਕਿ ਇੱਥੇ ਕਤਲੋ ਗਾਰਤ ਵਗੈਰਾ ਨਾ ਹੋ ਸਕੇ। ਇਹ ਜਿਹੜਾ ਝੋਨਾ ਲੱਗ ਰਿਹਾ ਗਲਤ ਆ। ਜੇ ਫਰਕ ਪਿੰਡ ਦੇ ਲੋਕ ਆ ਕੇ ਰੋਕਣਗੇ, ਇੱਥੇ ਲੜਾਈ ਝਗੜਾ ਹੋਊ, ਇੱਥੇ ਕਤਲ ਵਗੈਰਾ ਵੀ ਹੋ ਸਕਦੇ ਆ। ਇਹ ਪ੍ਰਸ਼ਾਸਨ ਕਰਾ ਰਿਹਾ ਜੀ, ਸਾਰੀ ਸਾਰੀ ਜਿਹੜੀ ਜ਼ਿੰਮੇਵਾਰੀ ਆ ਇਹ ਪ੍ਰਸ਼ਾਸਨ ਤੇ ਹੋਊਗੀ। ਬੋਲੀ ਇਹਦੀ ਨਹੀਂ ਹੋਈ।
ਮਤਲਬ ਬਿਲਕੁਲ ਨਹੀਂ ਹੋਈ ਬੋਲੀ। ਸਾਰੇ ਪਿੰਡ ਨੂੰ ਮੈਂ ਬੱਚੇ ਬੱਚੇ ਨੂੰ ਜਾ ਕੇ ਪੁੱਛਿਆ ਹੋਵੇ, ਖਾਸ ਕਰਕੇ ਕੋਈ ਅਫਸਰ ਆ ਜਾਏ, ਮੈਂ ਡੀ ਸਾਹਿਬ ਖੁਦ ਆ ਜਾਣ ਤੇ ਆ ਕੇ ਬੱਚੇ ਬੱਚੇ ਤੋਂ ਪੁੱਛਣ ਬੋਲੀ ਕਿੱਥੇ ਹੋਈ ਆ, ਗੌਰਮੈਂਟ ਪ੍ਰਾਇਮਰੀ ਸਕੂਲ 'ਚ ਹੋਈ ਆ ਜਾਂ ਕਿਸੇ ਗੁਰਦੁਆਰੇ 'ਚ ਹੋਈ ਆ, ਆਪੇ ਆਪਣੇ ਆਪ ਸਾਰੀ ਗੱਲ ਸਾਫ਼ ਹੋ ਜਾਊਗੀ।
ਜਿਹੜਾ ਜੌੜਾ ਪਿੰਡ ਦੀ ਲੋਕ ਕਹਿ ਰਹੇ ਵੀ ਬੋਲੀ ਨਹੀਂ ਹੋਈ ਤੇ ਜ਼ਮੀਨ ਦੇ ਵਿੱਚ ਝੋਨਾ ਲੱਗ ਰਿਹਾ, ਤੇ ਉਹਦੇ ਬਾਰੇ ਕੀ ਕਹਿਣਾ ਜੀ?
ਮੈਨੂੰ ਜੋ ਰਿਪੋਰਟ ਮਿਲੀ ਸੀ ਪੰਚਾਇਤ ਸੈਕਟਰੀ ਵੱਲੋਂ, ਇਹਨਾਂ 17 ਤਰੀਕ ਨੂੰ ਜਿਹੜੀ ਇਹਦੀ ਬੋਲੀ ਕੀਤੀ ਆ ਸਕੂਲ ਦੇ ਵਿੱਚ, ਪ੍ਰਾਇਮਰੀ ਸਕੂਲ 'ਚ। ਔਰ ਪਹਿਲਾਂ ਜੋ ਇਹ ਰਕਬਾ ਸੀਗਾ 7 ਏਕੜ ਦਾ 3,63,000 ਦੇ ਵਿੱਚ ਸੀਗਾ ਔਰ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ 20% ਵਧਾ ਕੇ ਅਸੀਂ ਬੋਲੀ ਕਰਨੀ ਸੀਗੀ, ਉਹ 4,35,000 ਵਿੱਚ ਇਹ ਜਿਹੜਾ ਰਕਬਾ ਵਾ ਚੜ੍ਹਿਆ ਵਾ।
ਸਰ, ਪਿੰਡ ਦੇ ਲੋਕ ਕਹਿ ਰਹੇ ਨਾ ਬੋਲੀ ਨਹੀਂ ਹੋਈ, ਅਨਾਉਂਸਮੈਂਟ ਨਹੀਂ ਹੋਈ ਕੋਈ।
ਮੈਨੂੰ ਜੋ ਅਸੀਂ ਤਾਂ ਇਹ ਹਦਾਇਤ ਵਾ ਵੀ ਪਿੰਡ ਦੇ ਵਿੱਚ ਮੁਨਾਦੀ ਕਰਾਉਣੀ ਆ ਜਾਂ ਉੱਥੇ ਮੌਕੇ 'ਤੇ ਲੋਕਾਂ ਨੂੰ ਇਕੱਠੇ ਕਰਨਾ ਵਾ, ਔਰ ਉਸੇ ਮੁਤਾਬਕ ਮੈਨੂੰ ਜੋ ਰਿਪੋਰਟ ਮਿਲੀ ਆ, ਉਹ ਕਹਿੰਦੇ ਵੀ ਅਸੀਂ ਪੂਰੇ ਪ੍ਰੋਸੈਸ ਨਾਲ ਇਹ ਬੋਲੀ ਕੀਤੀ ਆ ਔਰ ਪਿਛਲੇ ਸਾਲ ਨਾਲੋਂ 20% ਵਧਾ ਕੇ ਕੀਤੀ ਆ।
ਬਹੁਤ ਧੰਨਵਾਦ।